ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਰਾਤ ਦਾ ਸੌਣਾ ਹੈ, ਉਸ ਨੂੰ ਉਹ ਸਾਡੀ ਸਰੀਰ ਦੀ ਲੋੜ ਹੈ। ਉਸ ਤੋਂ ਬਗੈਰ ਅਸੀਂ ਤੰਦਰੁਸਤ ਨਹੀਂ ਰਹਿ ਸਕਦੇ। ਅਸੀਂ ਕਈ ਵਾਰੀ ਉਸ ਸੌਣ ਨਾਲ ਹੀ ਜਿਹੜਾ ਸੰਸਾਰ ਵਿੱਚ ਜਾਗਣਾ ਹੈ, ਉਹਦੇ ਨਾਲ ਭੁਲੇਖਾ ਖਾ ਜਾਂਦੇ ਹਾਂ। ਅਸਲ ਵਿੱਚ ਸੌਣਾ ਹੈ ਕੀ ਆ, ਜਿਹੜਾ ਗੁਰਮਤਿ ਮੁਤਾਬਕ ਸਾਨੂੰ ਉਸ ਤੋਂ ਸੁਚੇਤ ਰਹਿਣ ਲਈ ਕਿਹਾ। ਉਹ ਸੌਣਾ ਉਹ ਹੈ ਜਦੋਂ ਮਨੁੱਖ ਜਿਹੜਾ ਸੰਸਾਰ ਵਿੱਚ ਮਾਇਆ ਦੇ ਮੋਹ ਵਿੱਚ ਜਾਂ ਸੰਸਾਰ ਦੇ ਮੋਹ ਵਿੱਚ, ਆਪਣੇ ਪਰਿਵਾਰ ਦੇ ਮੋਹ ਵਿੱਚ ਮਸਤ ਰਹਿ ਕੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਵਿਸਰ ਜਾਂਦਾ ਹੈ। ਉਹਨੂੰ ਯਾਦ ਨਹੀਂ ਕਰਦਾ, ਉਹਦਾ ਸ਼ੁਕਰਾਨਾ ਨਹੀਂ ਕਰਦਾ, ਉਹਦਾ ਸਿਮਰਨ ਨਹੀਂ ਕਰਦਾ, ਉਹਦੇ ਨਾਲ ਰੰਗ ਵਿੱਚ ਰੰਗਿਆ ਨਹੀਂ ਜਾਂਦਾ। ਉਹਨੂੰ ਅਸੀਂ ਸੌਣਾ ਗੁਰਮਤਿ ਮੁਤਾਬਕ ਕਹਿ ਸਕਦੇ ਹਾਂ। ਇਸ ਦੀਆਂ ਕੁਝ ਸਾਡੇ ਕੋਲ ਮਿਸਾਲਾਂ ਵੀ ਨਾ, ਗੁਰਬਾਣੀ ਮੁਤਾਬਕ ਸਾਨੂੰ ਗੁਰੂ ਸਾਹਿਬ ਨੇ ਜੋ ਸਮਝਾਇਆ, ਜੋ ਉਪਦੇਸ਼ ਦਿੱਤਾ ਹੈ, ਉਹ ਵੀ ਆਪਾਂ ਵਿਚਾਰ ਸਕਦੇ ਹਾਂ। ਜਿਵੇਂ ਗਉੜੀ ਗਰੇਰੀ ਵਿੱਚ ਪੰਜਵੇਂ ਪਾਤਸ਼ਾਹ ਜੀ ਉਸ ਰਾਗ ਵਿੱਚ ਸਾਨੂੰ ਸੋਝੀ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ ਵੀ ਸਾਡੀਆਂ ਅੱਖਾਂ ਜਿਹੜੀਆਂ ਨੇ ਉਹ ਕਿਵੇਂ ਸੁੱਤੀਆਂ ਨੇ। ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ। ਉਹ ਪਰਾਇਆ ਰੂਪ, ਪਰਾਇਆ ਧਨ, ਉਹਨਾਂ ਚੀਜ਼ਾਂ ਦੇ ਵਿੱਚ ਤੇ ਵਿਕਾਰਾਂ ਦੇ ਵਿੱਚ ਫਸੀਆਂ ਹੋਈਆਂ ਨੇ ਤੇ ਉਹਨਾਂ ਨੂੰ ਆਪਾਂ ਅੱਖਾਂ ਸੁੱਤੀਆਂ ਕਹਿ ਸਕਦੇ ਹਾਂ। ਉਹ ਅੱਖਾਂ ਸੁੱਤੀਆਂ ਨੇ ਜਿਹੜੀਆਂ ਪਰਾਏ ਰੂਪ, ਪਰਾਏ ਧਨ ਤੇ ਇਹਨਾਂ ਵਿਕਾਰਾਂ ਦੇ ਵਿੱਚ ਹਰ ਵੇਲੇ ਮਸਤ ਰਹਿੰਦੀਆਂ ਨੇ, ਉਹਦੇ ਨਾਲ ਓਤ-ਪੋਤ ਰਹਿੰਦੀਆਂ ਨੇ, ਉਹਨਾਂ ਅੱਖਾਂ ਨੂੰ ਆਪਾਂ ਸੁੱਤੀਆਂ ਕਹਿ ਸਕਦੇ ਹਾਂ। ਇਸੇ ਤਰ੍ਹਾਂ ਪਾਤਸ਼ਾਹ ਨੇ ਸਮਝਾਇਆ ਵੀ ਕੰਨ ਕਿਹੜੇ ਸੋਏ ਨੇ। ਕੰਨ ਉਹ ਸੁੱਤੇ ਨੇ ਜਿਹੜੇ ਕਿਸੇ ਦੀ ਨਿੰਦਿਆ ਸੁਣਨ ਵਿੱਚ ਲੱਗੇ ਰਹਿੰਦੇ ਨੇ, ਉਹਦੇ ਮਾੜਾ ਤੇ ਆਪਣੇ ਆਪ ਨੂੰ ਵੱਡਾ ਅਖਵਾਉਣਾ, ਇਹਦੇ ਵਿੱਚ ਹੀ ਹਰ ਵੇਲੇ ਰੰਗੇ ਰਹਿੰਦੇ। ਤੇ ਉਹਨਾਂ ਨੂੰ ਵੀ ਪਿਆ ਵੀ ਉਹ ਕੰਨ ਜਿਹੜੇ ਨਿੰਦਿਆ ਜਾਂ ਮਾੜੀਆਂ ਗੱਲਾਂ ਜਿਹੜੀਆਂ ਆਪਾਂ ਗੁਰਮਤਿ ਮੁਤਾਬਕ ਸਾਨੂੰ ਵਰਜਿਤ ਨੇ, ਉਹਨਾਂ ਦੇ ਸੁਣਨ ਵਿੱਚ ਜਾਂ ਮਾਇਆ ਦੀ ਗੱਲਾਂ ਸੁਣਨ ਵਿੱਚ, ਉਹਨਾਂ ਵਿੱਚ ਆਪਾਂ ਲੱਗੇ ਰਹਿੰਦੇ ਹਾਂ। ਉਹਨਾਂ ਨੂੰ ਉਹ ਕੰਨ ਸਾਡੇ ਸੋਏ ਹੋਏ ਨੇ, ਸੁੱਤੇ ਨੇ। ਰਸਨਾ ਕਿਹੜੀ ਸੁੱਤੀ ਹੈ? ਜਿਹੜੀ ਰਸਨਾ ਜਿਹੜੇ ਖਾਣ ਪੀਣ ਦੇ ਸਵਾਦ ਨੇ, ਉਹਨਾਂ ਸਵਾਦਾਂ ਦੇ ਵਿੱਚ ਮਸਤ ਰਹਿੰਦੀ ਹੈ, ਉਹਨਾਂ ਦੇ ਲੋਭ ਵਿੱਚ ਆ ਕੇ ਇਸ ਵਾਸਤਾ ਦੇ ਹਰ ਵੇਲੇ ਖਾਣ ਪੀਣ 'ਚ ਲੱਗੀ ਰਹਿੰਦੀ ਹੈ, ਰਸ ਖਾਣ ਆਪਣੀ ਜ਼ੁਬਾਨ 'ਤੇ ਪੈਦਾ ਕਰਨ ਵਾਸਤੇ। ਉਹ ਰਸਨਾ ਵੀ ਸੁੱਤੀ ਹੋਈ ਹੈ। ਮਨ ਕਿਹੜਾ ਸੁੱਤਾ ਹੈ? ਜਿਹੜਾ ਮਾਇਆ ਦੇ ਵਿਸਮਾਦ ਵਿੱਚ ਸੁੱਤਾ ਹੈ। ਉਹ ਮਾਇਆ ਹੀ ਹਰ ਵੇਲੇ ਸਵਾਸ ਸਵਾਸ ਮਾਇਆ ਦੀ ਗੱਲ ਕਰਦਾ ਹੈ, ਮਾਇਆ ਪਿੱਛੇ ਦੌੜ ਭੱਜ ਕਰਦਾ, ਰਾਤ ਦਿਨ ਮਾਇਆ ਪਿੱਛੇ ਦੌੜਦਾ ਹੈ। ਉਹ ਮਨ ਨੂੰ ਵੀ ਆਪਾਂ ਸੁੱਤਾ ਕਹਿ ਸਕਦੇ ਹਾਂ। ਤੇ ਪਾਤਸ਼ਾਹ ਸਮਝਾ ਰਹੇ ਨੇ ਵੀ ਇਸ ਸਰੀਰ ਦੇ ਵਿੱਚ ਜਾਂ ਇਸ ਹਿਰਦੇ ਰੂਪੀ ਘਰ ਵਿੱਚ ਕਿਹੜਾ ਜਾਗਦਾ ਹੈ? ਜਿਹੜਾ ਜਾਗਦਾ ਰਹਿੰਦਾ, ਉਹ ਸਾਬਤ ਵਸਤ ਆਪਣੀ ਲੈ ਕੇ ਉਹ ਜਦੋਂ ਸੰਸਾਰ ਤੋਂ ਜਾਂਦਾ ਹੈ। ਸਾਬਤ ਕੀ ਆ? ਪਰਮਾਤਮਾ ਨੇ ਸਾਨੂੰ ਗਿਣ ਕੇ ਸਵਾਸ ਦਿੱਤੇ ਨੇ ਪਰਮਾਤਮਾ ਦਾ ਨਾਮ ਜਪਣ ਵਾਸਤੇ। ਜਦੋਂ ਆਪਾਂ ਹਰ ਸਵਾਸ ਸਵਾਸ ਨਾਲ ਉਸ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਅਸੀਂ ਜਿਹੜੀ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਸਵਾਸਾਂ ਦੀ ਪੂੰਜੀ ਲਿਖ ਦਿੱਤੀ ਹੈ, ਉਹ ਆਪਾਂ ਸਾਬਤ ਲੈ ਕੇ ਜਾ ਸਕਦੇ ਹਾਂ। ਉਹ ਤਾਂ ਹੀ ਹੈ ਜੇ ਹਰ ਵੇਲੇ ਪਰਮਾਤਮਾ ਦਾ ਅੱਠੇ ਪਹਿਰ 24 ਘੰਟੇ ਉਸ ਪਰਮਾਤਮਾ ਦੇ ਸਿਮਰਨ ਵਿੱਚ ਸਾਡਾ ਮਨ ਉਹਦੇ ਨਾਮ ਦੇ ਰੰਗ ਵਿੱਚ ਰੰਗਿਆ ਰਵੇ। ਤੇ ਦੂਸਰਾ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਰਾਮਕਲੀ ਰਾਗ ਵਿੱਚ ਵੀ ਸਾਨੂੰ ਸਮਝਾਇਆ ਆਨੰਦ ਸਾਹਿਬ ਵਿੱਚ ਵੀ ਇਹ ਮਨ ਕਿਸ ਤਰ੍ਹਾਂ ਸੁੱਤਾ ਰਹਿੰਦਾ ਹੈ, ਮਨੁੱਖ ਕਿਵੇਂ ਸੁੱਤਾ। ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਤੇਹੀ ਗੁਣੀ ਮਾਇਆ ਦੇ ਤਿੰਨ, ਰਜੋ ਤਮੋ ਸਤੋ ਤਿੰਨ ਗੁਣ ਨੇ। ਇਹਨਾਂ ਵਿੱਚ ਭਰਮ ਨੂੰ ਇਹ ਆ ਵੀ ਇਹੋ ਹੀ ਸਭ ਕੁਛ ਆ, ਨਿਰੰਕਾਰ ਨਹੀਂ ਹੈ। ਕਿ ਸਾਡੇ ਸਾਹਮਣੇ ਦੋ ਚੀਜ਼ਾਂ ਨੇ, ਇੱਕ ਸੰਸਾਰ ਹੈ, ਇੱਕ ਨਿਰੰਕਾਰ ਹੈ। ਇਹ ਸੰਸਾਰ ਦੀ ਇਹ ਮਾਇਆ ਜਿਹੜੀ ਹੈ, ਇਹਨਾਂ ਨੂੰ ਸਭ ਕੁਝ ਸਮਝ ਲੈਂਦਾ ਤੇ ਇਹਦੇ ਵਿੱਚ ਹੀ ਹਰ ਵੇਲੇ ਮਸਤ ਰਹਿੰਦਾ ਤੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਜਾਂਦਾ। ਰੈਣ ਭਾਵ ਇਹ ਜ਼ਿੰਦਗੀ ਰੂਪੀ ਜਿਹੜੀ ਮਿਲੀ ਸੀ ਸਾਨੂੰ, ਉਹਨੂੰ ਸਾਰੀ ਨੂੰ ਸੁੱਤਿਆਂ ਹੀ ਭਾਵ ਮਾਇਆ ਦੇ ਮੋਹ ਵਿੱਚ ਹੀ ਗਵਾ ਲੈਂਦਾ, ਇਹ ਵੀ ਕਹਿੰਦੇ ਸੁੱਤਾ ਹੈ। ਤੀਸਰਾ, ਨਾਵੇਂ ਪਾਤਸ਼ਾਹ ਜੀ ਸਾਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੁਚੇਤ ਵੀ ਕਰਦੇ ਨੇ, ਨਾਲ ਦੱਸ ਰਹੇ ਨੇ, ਜਾਗ ਲੈ ਮਨਾ ਜਾਗ ਲੈ ਕਹਾਂ ਗਾਫਲ ਸੋਇਆ। ਵੀ ਭਾਵ ਪਰਮਾਤਮਾ ਤੋਂ ਤੂੰ ਉਹਨੂੰ ਵਿਸਰਿਆ ਹੋਇਆ ਹੈ ਤੇ ਉਹ ਤੋਂ ਗਾਫਲ ਹੋਇਆ ਹੈ। ਤੇ ਇਸ ਤਰ੍ਹਾਂ ਵੀ ਕਿਉਂ ਇਹ ਜਿਹੜਾ ਤਨ ਦੇ ਮੋਹ ਵਿੱਚ, ਤਨ ਦੇ ਹਾਲਵੇ ਸੰਭਾਲ 'ਚ, ਖਾਣ ਪੀਣ 'ਚ, ਤਨ ਦੀ ਸੰਭਾਲ 'ਚ ਹੀ ਹਰ ਵੇਲੇ ਰੱਖਾ ਲੈਂਦਾ ਹੈ। ਕੱਪੜੇ ਪਾਉਣ 'ਚ ਕਿਹੜੇ ਸੋਹਣੇ ਨੇ, ਕਿਹੜੇ ਨਹੀਂ ਸੋਹਣੇ, ਸ਼ਿੰਗਾਰ ਕਰਨ ਵਿੱਚ ਜਾਂ ਤਨ ਨੂੰ ਸੰਭਾਲਣ 'ਚ ਜਾਂ ਖਾਣ ਪੀਣ 'ਚ, ਇਹਦੇ 'ਚ ਹੈ। ਜੋ ਬਾਦਸ਼ਾਹ ਕਹਿੰਦੇ ਜਿਹੜਾ ਤਨ ਤੇਰੇ ਨਾਲ ਪੈਦਾ ਹੋਇਆ ਹੈ, ਇਹਨੇ ਵੀ ਤੇਰੇ ਨਾਲ ਨਹੀਂ, ਜੋ ਤਨ ਉਪਜੋ ਸੰਗੀ ਸੋ ਵੀ ਸੰਗ ਨਾ ਹੋਇਆ। ਇਹ ਜਦੋਂ ਤੂੰ ਜਨਮ ਲਿਆ ਸੀ ਤੇ ਇਹ ਆਤਮਾ, ਇਹ ਸਰੀਰ ਤੇਰੇ ਨਾਲ ਆਇਆ ਸੀ, ਪਰ ਜਾਣ ਲੱਗੇ ਸਰੀਰ ਨੇ ਆਤਮਾ ਦੇ ਨਾਲ ਨਹੀਂ ਜਾਣਾ। ਸਰੀਰ ਤੇ ਮਿੱਟੀ ਦੀ ਢੇਰੀ ਬਣ ਕੇ ਤੇ ਮੁਰਦਾ ਰਹਿ ਜਾਣਾ ਹੈ ਤੇ ਜਿਹੜੀ ਆਤਮਾ ਉਹਨੇ ਇਕੱਲੀ ਨੇ ਜਾਣਾ। ਇਹ ਵੀ ਨੌਵੇਂ ਪਾਤਸ਼ਾਹ ਨੇ ਸਾਨੂੰ ਸੁਚੇਤ ਕੀਤਾ ਵੀ ਇਹ ਸਰੀਰ ਦਾ ਕਰਕੇ ਤੂੰ ਪਰਮਾਤਮਾ ਨੂੰ ਵਿਸਰ ਜਾਂਦਾ, ਹਉਮੈ ਵਿੱਚ ਆ ਕੇ ਵੀ ਮੇਰਾ ਸਰੀਰ ਤੰਦਰੁਸਤ ਬੜਾ ਹੈ, ਮੇਰਾ ਬਲਵਾਨ ਬਹੁਤ ਹੈ ਜਾਂ ਸੋਹਣਾ ਬਹੁਤ ਹੈ, ਇਹਦੀ ਹਉਮੈ ਵਿੱਚ ਆ ਕੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਜਾਂਦਾ। ਦਸਵੇਂ ਪਾਤਸ਼ਾਹ ਨੇ ਵੀ ਸਾਨੂੰ ਸਮਝਾਇਆ ਹੈ ਵੀ ਸੁਚੇਤ ਵੀ ਕੀਤਾ ਹੈ ਵੀ ਇਹ ਪ੍ਰਾਣੀ ਜਿਹੜਾ ਆਇਆ ਹੈ, ਉਹ ਪਰਮਾਤਮਾ ਦੇ ਚਰਨੀ ਲੱਗਣ ਵਿੱਚ ਆਇਆ, ਉਹਦੇ ਨਾਮ ਦੇ ਰੰਗ ਵਿੱਚ ਰੰਗਿਆ ਰਹਿਣ ਵਾਸਤੇ ਆਇਆ ਹੈ। ਪ੍ਰਾਣੀ ਪਰਮ ਪੁਰਖ ਪਗ ਲਾਗੋ।
ਹੇ ਮਨੁੱਖੋ, ਅਕਾਲ ਪੁਰਖ ਪਰਮਾਤਮਾ ਜੋ ਸਭ ਤੋਂ ਸ੍ਰੇਸ਼ਟ ਹੈ, ਉਹਦੇ ਚਰਨੀਂ ਲੱਗੋ, ਭਾਵ ਉਹਦੇ ਹੁਕਮ ਨੂੰ ਮੰਨੋ, ਉਹਦੇ ਉਪਦੇਸ਼ ਨੂੰ ਮੰਨੋ, ਉਹਦੇ ਨਾਲ ਹਰ ਵੇਲੇ ਉਹਦੇ ਨਾਮ ਦੇ ਰੰਗ ਵਿੱਚ ਰੰਗੇ ਰਹੋ। ਸੋਵਤ ਕਹਾਂ ਮੋਹ ਨਿੰਦਰਾ ਮੇਂ, ਜਿਹੜਾ ਸੰਸਾਰ ਦੇ ਪਦਾਰਥ ਨੇ, ਇਹਨਾਂ ਦੀ ਮੋਹ ਦੀ ਨਿੰਦਰਾ ਵਿੱਚ ਤੂੰ ਸੁੱਤਾ ਰਹਿਣਾ ਹਰ ਵੇਲੇ। ਤੇ ਪਾਤਸ਼ਾਹ ਕਹਿੰਦੇ, ਸੁਚਿਤ ਹੋਇ ਜਾਗੋ, ਸੁਚੇਤ ਹੋ ਕੇ ਜਾਗ, ਭਾਵ ਉਸ ਪਰਮਾਤਮਾ ਨੂੰ ਯਾਦ ਕਰ, ਇਹਦੇ ਮੋਹ ਵਿੱਚ ਨਾ ਹਰ ਵੇਲੇ ਮਸਤ ਰਹੋ, ਸੁੱਤਾ ਰਹੋ। ਇਹ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਸੁਚੇਤ ਕੀਤਾ ਹੈ। ਇਹ ਹੈ ਸੌਣਾ। ਹੁਣ ਆਪਾਂ ਇਹਦੇ ਨਾਲ ਇਹ ਵੀ ਵਿਚਾਰ ਕਰਨੀ ਵੀ ਜਾਗਣਾ ਕੀ ਹੈ। ਜਾਗਣਾ ਉਹ ਹੈ ਜਦੋਂ ਸੰਸਾਰ ਦੇ ਵਿੱਚ, ਮਾਇਆ ਦੇ ਵਿੱਚ ਵਿਚਰਦਿਆਂ, ਕੁਟੰਬ ਦੇ ਪਰਿਵਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਅਸੀਂ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਹੋਏ ਹਾਂ, ਫਿਰ ਅਸੀਂ ਜਾਗਦੇ ਹਾਂ। ਪੰਜਵੇਂ ਪਾਤਸ਼ਾਹ ਜੀ ਸਾਨੂੰ ਇਸ ਬਾਰੇ ਦੱਸ ਰਹੇ ਨੇ ਕਿ ਕਿਹੜਾ ਬੰਦਾ ਜਾਗਦਾ। ਨਾਨਕ ਜਾਗੇ ਪਾਰ ਬ੍ਰਹਮ ਕੇ ਰੰਗ। ਜਿਹੜਾ ਪਰਮਾਤਮਾ ਜੋ ਸਾਡਾ ਹੈ, ਉਹਦੇ ਨਾਮ ਦੇ ਰੰਗ ਵਿੱਚ ਜਿਹੜੇ ਰੰਗੇ ਨੇ, ਉਹ ਜਾਗਦੇ ਨੇ। ਭਾਵੇਂ ਠੀਕ ਆ, ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਤਿਨ੍ਹੀ ਵਿੱਚੇ ਮਾਇਆ ਪਾਇਆ। ਗੁਰੂ ਦੀ ਕਿਰਪਾ ਸਦਕਾ ਜਿਨ੍ਹਾਂ ਦੀ ਪਰਮਾਤਮਾ ਨਾਲ ਲਿਵ ਲੱਗ ਜਾਂਦੀ ਹੈ, ਉਹ ਸੰਸਾਰ ਵਿੱਚ ਵਿਚਰਦੇ ਹੋਏ ਵੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਇਸ ਕਰਕੇ ਪੰਜਵੇਂ ਪਾਤਸ਼ਾਹ ਨੇ ਕਿਹਾ ਵੀ ਉਹ ਜਾਗਦੇ ਨੇ ਜਿਹੜੇ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਦੂਜੇ ਰਾਮਕਲੀ ਰਾਗ ਵਿੱਚ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਸਾਨੂੰ ਮਾਇਆ ਦਾ ਸੌਣਾ ਦੱਸਿਆ, ਉੱਥੇ ਪਾਤਸ਼ਾਹ ਨੇ ਦੱਸਿਆ ਜਾਗਣਾ ਵੀ ਕੀ ਆ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਉਹ ਗੁਰੂ ਦੀ ਕਿਰਪਾ, ਰਹਿਮਤ ਸਦਕਾ, ਬਖਸ਼ਿਸ਼ ਸਦਕਾ ਉਹ ਮਨੁੱਖ ਜਾਗਦੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਤੇ ਉਹ ਹਰ ਵੇਲੇ ਉਹ ਅਮਰ ਕਰ ਦੇਣ ਵਾਲੀ ਨਾਮ ਰੂਪੀ ਬਾਣੀ। ਅੰਮ੍ਰਿਤ ਕੀ ਹੈ? ਅੰਮ੍ਰਿਤ ਹਰ ਕਾ ਨਾਮ ਹੈ, ਭਾਵ ਉਹ ਪਰਮਾਤਮਾ ਦਾ ਨਾਮ ਹਰ ਵੇਲੇ ਬੋਲਦੇ ਨੇ ਤੇ ਉਹ ਉਹਦੇ ਨਾਲ ਹੀ ਹਰ ਵੇਲੇ 24 ਘੰਟੇ ਉਹਦੇ ਨਾਮ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਦੂਸਰਾ ਪਾਤਸ਼ਾਹ ਨੇ ਗੁਰੂ ਅਮਰਦਾਸ ਨੇ, ਕਹੇ ਨਾਨਕ ਸੋ ਤਤ ਪਾਏ ਜਿਸ ਨੂੰ ਅਨਦਿਨ ਹਰ ਲਿਵ ਲਾਗੇ ਜਾਗਤ ਰੈਣ ਵਿਹਾਣੀ। ਤਤ ਕੀ ਹੈ? ਉਹ ਪਰਮਾਤਮਾ, ਉਹ ਅਕਾਲ ਪੁਰਖ ਪਰਮਾਤਮਾ, ਜਿਹੜਾ ਸਾਡਾ ਮਕਸਦ ਹੈ ਉਹਨੂੰ ਮਿਲਦਾ। ਉਹਨਾਂ ਨੂੰ ਕਹਿੰਦੇ ਉਹ ਪਾ ਸਕਦੇ ਨੇ ਜਿਸ ਨੂੰ ਅਨਦਿਨ ਹਰ ਵੇਲੇ, ਰਾਤ ਦਿਨ 24 ਘੰਟੇ ਉਸ ਪਰਮਾਤਮਾ ਨਾਲ ਸਾਡੀ ਪ੍ਰੀਤ ਬਣੀ ਨੇ, ਉਹਦਾ ਸਾਡਾ ਮਨ ਜੁੜਿਆ ਰਵੇ। ਉਹ ਕਹਿੰਦੇ ਜ਼ਿੰਦਗੀ ਰੂਪੀ ਰਾਤ ਵਿੱਚ ਉਹ ਜਾਗਦੇ ਨੇ, ਜਿਹੜੇ ਹਰ ਵੇਲੇ ਉਸ ਪਰਮਾਤਮਾ ਦੇ ਰੰਗ ਵਿੱਚ ਮਸਤ ਰਹਿੰਦੇ ਨੇ, ਰੰਗ ਵਿੱਚ ਰੰਗੇ ਰਹਿੰਦੇ ਨੇ। ਇਸ ਤਰ੍ਹਾਂ ਪੰਜਵੇਂ ਪਾਤਸ਼ਾਹ ਜੀ ਆਸਾ ਰਾਗ ਵਿੱਚ ਵੀ ਸਾਨੂੰ ਸਮਝਾ ਰਹੇ ਨੇ, ਤੇ ਸੁਚੇਤ ਵੀ ਕਰ ਰਹੇ ਨੇ, ਜਾਗ ਰੇ ਮਨ ਜਾਗਨ ਹਾਰੇ। ਹੇ ਮਨ, ਤੈਨੂੰ ਜਾਗਣ ਵਾਸਤੇ ਤੈਨੂੰ ਆਇਆ ਇਸ ਸੰਸਾਰ ਵਿੱਚ, ਤੇ ਤੂੰ ਇਸ ਸੰਸਾਰ ਦੇ ਜਿਹੜੀ ਮਾਇਆ ਹੈ ਜਾਂ ਧਨ ਦੌਲਤ ਹੈ, ਜਾਇਦਾਦ ਹੈ, ਰੂਪ ਹੈ, ਸਰੀਰ ਹੈ, ਪਰਿਵਾਰ ਹੈ, ਇਹਨਾਂ ਵਿੱਚ ਮਸਤ ਨਾ ਰਹਿ। ਬਿਨ ਹਰ ਅਵਰ ਨ ਆਵਸ ਕਾਮਾ, ਇਹ ਪਰਮਾਤਮਾ ਦੇ ਨਾਮ ਤੋਂ ਬਗੈਰਾ ਤੇਰੇ ਹੋਰ ਕੋਈ ਚੀਜ਼ ਕੰਮ ਨਹੀਂ ਆਉਣੀ, ਭਾਵ ਤੇਰੇ ਸਾਥ ਨਹੀਂ ਜਾਣੀ। ਝੂਠਾ ਮੋਹ ਮਿਥਿਆ ਪਸਾਰੇ। ਇਹ ਜਿਹੜਾ ਸੰਸਾਰ ਦਾ ਜਿੰਨਾ ਪਸਾਰਾ ਤੂੰ ਕੀਤਾ, ਧਨ ਦੌਲਤ ਜਾਇਦਾਦ ਇਕੱਠੀ ਕੀਤੀ ਜਾਂ ਪਰਿਵਾਰ ਹੈ, ਇਹ ਪਸਾਰੇ ਨੂੰ ਵੇਖ ਕੇ ਤੂੰ ਉਹਦੇ ਮੋਹ ਵਿੱਚ, ਇਹ ਝੂਠਾ ਹੈ, ਭਾਵੇਂ ਨਾਸ਼ਵਾਨ, ਇਹਨੇ ਤੇਰੇ ਨਾਲ ਨਹੀਂ ਜਾਣਾ। ਇਸ ਕਰਕੇ ਪਾਤਸ਼ਾਹ ਨੇ ਕਿਹਾ ਵੀ ਤੂੰ ਉਸ ਪਰਮਾਤਮਾ ਦੇ ਨਾਮ ਵਿੱਚ ਰੰਗ ਵਿੱਚ ਰੰਗਿਆ ਰਹੋ, ਇਹ ਜਾਗਣਾ ਹੈ। ਸੋ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਰਾਹੀਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸੌਣ ਬਾਰੇ ਵੀ ਦੱਸਿਆ ਵੀ ਸੌਣਾ ਕਿਹੜਾ, ਕੌਣ ਸੁੱਤਾ ਹੈ ਤੇ ਜਾਗਦਾ ਵੀ ਕੌਣ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਉਹਦੀ ਕਿਰਪਾ ਸਦਕਾ ਉਹ ਮਹਾਰਾਜ ਮਿਹਰ ਕਰਨ, ਬਖਸ਼ਿਸ਼ ਕਰਨ, ਤਾਂ ਕਿ ਹਰ ਵੇਲੇ ਉਹਦੇ ਨਾਮ ਰੰਗ ਵਿੱਚ ਅਸੀਂ ਜਾਗਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।